ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਵੱਲੋਂ ਮਹਿਲਾ ਥਾਣਾ ਫਤਿਹਗੜ੍ਹ ਸਾਹਿਬ ਦੀ ਅਚਨਚੇਤ ਚੈਕਿੰਗ ਕੀਤੀ ਗਈ। ਇਸ ਮੌਕੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਕਿਹਾ ਕਿ ਅਚਨਚੇਤ ਚੈਕਿੰਗ ਕਰਨ ਦਾ ਮਕਸਦ ਥਾਣੇ ਵਿਖੇ ਕੰਮ ਦੀ ਪ੍ਰੋਸੀਜਰ ਦੇਖਣਾ ਸੀ, ਸਭ ਕੁਝ ਠੀਕ ਠਾਕ ਚੱਲ ਰਿਹਾ ਹੈ ਜਾਂ ਨਹੀਂ। ਉਹਨਾਂ ਕਿਹਾ ਕਿ ਜਦੋਂ ਥਾਣੇ ਦੇ ਵਿੱਚ ਕੋਈ ਆਉਂਦਾ ਹੈ ਤਾਂ ਕਿਸ ਤਰ੍ਹਾਂ ਗੱਲ ਕੀਤੀ ਜਾਂਦੀ ਹੈ। ਇਸ ਦੇ ਇਲਾਵਾ ਥਾਣਾ ਦਾ ਰਜਿਸਟਰ ਵੀ ਚੈੱਕ ਕੀਤਾ ਗਿਆ ਤੇ ਮਹਿਲਾ ਥਾਣਾ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਅਚਨਚੇਤ ਚੈਕਿੰਗ ਸਿਰਫ ਇਸੇ ਲਈ ਕੀਤੀ ਸੀਗੀ, ਇੱਕ ਪ੍ਰੋਸੀਜਰ ਦੇਖਣ ਦੇ ਲਈ ਕਿ ਸਭ ਠੀਕ ਠਾਕ ਹੈ, ਜਦੋਂ ਇੱਥੇ ਕੋਈ ਆਉਂਦਾ ਆ ਕਿਸ ਤਰੀਕੇ ਦੇ ਨਾਲ ਉਹਨੂੰ ਹੈਂਡਲ ਕੀਤਾ ਜਾਂਦਾ, ਕਿਵੇਂ ਦੇ ਕੇਸਸ ਆਉਂਦੇ ਨੇ ਜ਼ਿਆਦਾਤਰ। ਮੈਂ ਰਜਿਸਟਰ ਜ਼ਰੂਰ ਚੈੱਕ ਕੀਤਾ, ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ ਕਿ ਕਿਹੋ ਜਿਹੇ ਕੇਸਸ ਇੱਥੇ ਆਉਂਦੇ ਨੇ ਔਰ ਕਿਸ ਤਰੀਕੇ ਦੇ ਨਾਲ ਜਾਂ ਤਾਂ ਉਹਨਾਂ ਨੂੰ ਸਮਝਾਇਆ ਜਾਂ ਕਾਉਂਸਲਿੰਗ ਕਰਾਈ ਜਾਂਦੀ ਹੈ ਔਰ ਅਗਰ ਕਿਸੇ ਨੂੰ ਸ਼ੈਲਟਰ ਦੀ ਜ਼ਰੂਰਤ ਪੈਂਦੀ ਹੈ, ਉਹਨਾਂ ਨੂੰ ਸ਼ੈਲਟਰ 'ਚ ਭੇਜਿਆ ਜਾਂਦਾ ਹੈ। ਔਰ ਇਹਨਾਂ ਨੇ ਮੈਨੂੰ ਜੋ ਦੱਸਿਆ ਹੈ ਕਿ ਕੋਰਟ ਦੀ ਤਰਫ ਤੋਂ ਘੱਟ ਹੀ ਇਹਨਾਂ ਦਾ ਰੁਖ ਹੋਇਆ, ਬਾਕੀ ਪ੍ਰੋਬਲਮਸ ਨੂੰ ਇੱਥੇ ਸੋਲਵ ਕਰ ਲਿੱਤਾ ਗਿਆ ਸੀਗਾ। ਕੁਝ ਹੋਰ ਚੈਕਿੰਗ ਵਗੈਰਾ ਦੇ ਲਈ ਗੱਲਬਾਤ ਕਰਾਂਗੇ ਅਸੀਂ ਇਹਨਾਂ ਦੇ ਨਾਲ ਕਿ ਜਿਹੜੇ ਕੇਸਸ ਸਾਡੇ ਕਮਿਸ਼ਨ 'ਚ ਆਉਂਦੇ ਨੇ, ਇਸ ਏਰੀਆ 'ਚੋਂ ਕਮਿਸ਼ਨ 'ਚ ਆਉਂਦੇ ਨੇ, ਕੀ ਉਹ ਪਹਿਲਾਂ ਇੱਥੇ ਉਹਨਾਂ ਨੇ ਰਿਪੋਰਟ ਕੀਤੀ ਸੀ ਕਿ ਨਹੀਂ ਕੀਤੀ ਸੀ? ਅਗਰ ਇੱਥੇ ਰਿਪੋਰਟ ਪਹਿਲਾਂ ਹੋਈ ਹੈ ਉਹਨਾਂ ਦੀ, ਤੇ ਉਹਨਾਂ ਦਾ ਕੀ ਪ੍ਰੋਸੀਜਰ ਇਹਨਾਂ ਨੇ ਕੀਤਾ ਸੀ ਕਿ ਉਹਨਾਂ ਨੂੰ ਕਮਿਸ਼ਨ ਤੱਕ ਪਹੁੰਚਣਾ ਪਿਆ ਉਸ ਤੋਂ ਬਾਅਦ।
ਮਹਿਲਾ ਥਾਣਿਆਂ ਦੇ ਵਿੱਚ ਮਹਿਲਾਵਾਂ ਦੀ ਕਮੀ ਬਹੁਤ ਹੈ, ਉਹਦੇ ਲਈ ਵੀ ਕੁਝ ਯਤਨ ਕਰੋ।
ਹਾਂ, ਮੈਂ ਇਹ ਜਾਣਿਆ ਹੈ ਕਿ ਵੀ ਜ਼ਰੂਰ ਕਿ ਸਟਾਫ ਦੀ ਬਹੁਤ ਘੱਟ ਹੈਗੀ ਨੇ ਇੱਥੇ ਹੈਗੇ ਨੇ ਔਰ ਜਦੋਂ ਕੋਈ ਮਹਿਲਾ ਸਪੈਸ਼ਲੀ ਆਪਣੀ ਸ਼ਿਕਾਇਤ ਲੈ ਕੇ ਇੱਥੇ ਆਉਂਦੇ ਨੇ, ਜ਼ਰੂਰਤ ਹੈ ਕਿ ਮਹਿਲਾ ਦੀ ਗਿਣਤੀ ਜ਼ਰੂਰੀ ਜ਼ਿਆਦਾ ਹੋਣੀ ਚਾਹੀਦੀ ਹੈ ਤਾਂ ਕਿ ਉਹਨਾਂ ਦੀ ਠੀਕ ਤਰੀਕੇ ਨਾਲ ਸੁਣਵਾਈ ਹੋ ਸਕੇ। ਔਰ ਇਹਦੇ ਲਈ ਮੈਂ ਆਮ ਸ਼ੋਰ ਕਿ ਮੈਂ ਡੀਜੀਪੀ ਸਾਹਿਬ ਦੇ ਨਾਲ ਵੀ ਗੱਲ ਕਰੂੰਗੀ ਕਿ ਸਾਡੇ ਮਹਿਲਾ ਦੀ ਜਿਹੜੀਆਂ ਕਦੇ ਕੰਪਲੇਂਟਸ ਆਉਂਦੀਆਂ ਨੇ, ਐਦਾਂ ਚੌਕੀ ਦੇ ਅੰਦਰ ਚਾਹੇ ਰਾਤ ਹੋਵੇ ਜਾਂ ਦਿਨ ਹੋਵੇ, ਉਸ ਟਾਈਮ ਦੇ ਉੱਤੇ ਡਿਊਟੀ, ਚਾਹੇ ਰਾਤ ਵੀ ਹੈ, ਮਹਿਲਾ ਦੀ ਡਿਊਟੀ ਹੋਣੀ ਬਹੁਤ ਜ਼ਰੂਰੀ ਹੈ ਇੱਥੇ ਇਸ ਟਾਈਮ ਦੇ ਉੱਤੇ।
Thank you.